ਮਤ ਖਤਮ ਹੋ ਜਾਵੇਗੀ। ਜਿਵੇਂ ਲੱਖਾਂ ਮਣ ਕਪਾਹ ਹੋਵੇ ਨਾ ਗੁਰਮੁਖ ਪਿਆਰਿਓ, ਤੇ ਉਹ ਲੱਖਾਂ ਮਣ ਕਪਾਹ ਨੂੰ ਸਾੜਨ ਦੇ ਲਈ ਕੋਈ ਲੱਖਾਂ ਮਣ ਅੱਗ ਨਹੀਂ ਚਾਹੀਦੀ ਹੁੰਦੀ, ਕੇਵਲ ਇੱਕੋ ਹੀ ਕਿਣਕਾ ਜਿਹੜਾ ਕਿ ਜਦੋਂ ਉਸ ਲੱਖਾਂ ਮਣ ਕਪਾਹ ਦੇ ਉੱਤੇ ਪੈਂਦਾ ਕਿ ਵੇਖਦਿਆਂ ਵੇਖਦਿਆਂ ਸੜ ਕੇ ਸੁਆਹ ਹੋ ਜਾਂਦੀ ਹੈ। ਐਸੀ ਗੁਰੂ ਦੀ ਰਹਿਮਤ ਕਹੇ, ਐਸੀ ਗੁਰੂ ਦੀ ਕਿਰਪਾ। ਮੇਰੇ ਸਾਹਿਬ ਜੀ ਨੇ ਆਖਿਆ, ਪੂਜੋ ਗੁਰ ਕੇ ਪੈਰ ਦੁਰਮਤ ਜਾਏ ਜਰ। ਇੱਥੇ ਤੇ ਜਦੋਂ ਸੱਜਣ ਠੱਗ ਵਰਗੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਦੇ ਨੇ ਤੇ ਦੇਖੋ ਕਿੱਡੀ ਵੱਡੀ ਦੁਰਮਤ ਹੈ, ਕਿੱਡੀ ਮਾੜੀ ਤੇ ਪਾਪੀ ਮਤ ਹੈ, ਪਰ ਗੁਰੂ ਨੂੰ ਮਿਲਦਿਆਂ ਸਾਰ ਹੀ ਉਹ ਮੁੱਕ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਜਦੋਂ ਪੰਜੋਖਰੇ ਦੀ ਧਰਤੀ ਦੇ ਉੱਤੇ ਛੱਜੂ ਝੀਰ ਦੇ ਨਾਲ ਮਿਲਦੇ ਨੇ ਤੇ ਦੇਖੋ ਮੇਰੇ ਸਤਿਗੁਰੂ ਜੀ ਛੱਜੂ ਝੀਰ ਦੇ ਸਿਰ ਦੇ ਉੱਤੇ ਛੜੀ ਰੱਖਦੇ ਨੇ ਤੇ ਪੜ੍ਹੋ ਭਗਤ ਕਬੀਰ ਜੀ ਦੀ ਬਾਣੀ ਦੇ ਬਚਨ, ਖਲ ਮੂਰਖ ਤੇ ਪੰਡਤ ਕਰਬੋ। ਮੇਰਾ ਪਰਮਾਤਮਾ ਤੇ ਗੁਰੂ, ਖਲ ਦਾ ਮਤਲਬ ਹੈ ਮੂਰਖ, ਪੰਡਤ ਦਾ ਮਤਲਬ ਹੈ ਗਿਆਨਵਾਨ, ਸੂਝਵਾਨ, ਜਿਹਦੇ ਉੱਤੇ ਮੇਰਾ ਗੁਰੂ ਹੱਥ ਰੱਖ ਦੇਵੇ, ਜਿਹਦੇ ਉੱਤੇ ਆਪਣੀ ਮਿਹਰ ਦੀ ਨਜ਼ਰ ਕਰ ਦੇਵੇ। ਸਾਹਿਬ ਜੀ ਨੇ ਆਖਿਆ ਉੱਥੇ ਗੂੰਗੇ ਵੀ ਬੋਲਦੇ ਨੇ, ਉੱਥੇ ਬੋਲਿਆਂ ਨੂੰ ਵੀ ਸੁਣਾਈ ਦਿੰਦਾ ਹੈ। ਭਾਵੇਂ ਕਹਿਣ ਨੂੰ ਲੋਕਾਂ ਨੇ ਇਹ ਗੱਲ ਅੱਜ ਤਰਕ ਦੇ ਆਧਾਰ ਦੇ ਉੱਤੇ ਆਖੀਏ ਕਿ ਛੱਜੂ ਜਿਹੜਾ ਕਿ ਉਹ ਗੂੰਗਾ ਤੇ ਬੋਲਾ ਨਹੀਂ ਸੀ, ਉਸ ਨੂੰ ਗੂੰਗਾ ਤੇ ਬੋਲਾ ਇਸ ਕਰਕੇ ਆਖਿਆ ਜਾਂਦਾ ਸੀ ਕਿਉਂਕਿ ਉਹ ਸ਼ੂਦਰ ਸੀ ਤੇ ਸ਼ੂਦਰ ਨੂੰ ਪੜ੍ਹਾਈ ਦਾ ਕੋਈ ਅਧਿਕਾਰ ਨਹੀਂ ਸੀ, ਨਾ ਉਹਨੂੰ ਸੁਣਨ ਦਾ ਤੇ ਨਾ ਉਹਨੂੰ ਬੋਲਣ ਦਾ, ਇਸ ਕਰਕੇ ਉਸ ਨੂੰ ਗੂੰਗਾ ਤੇ ਬੋਲਾ ਕਿਹਾ ਜਾਂਦਾ ਸੀ। ਖੈਰ ਮੇਰੇ ਸਤਿਗੁਰੂ ਜੀ ਰਹਿਮਤ ਕਰਨ ਕਿਤੇ ਸਾਨੂੰ ਸਮੱਥ ਆਵੇ। ਗੁਰੂ ਕੇ ਪਿਆਰਿਓ, ਇੱਕ ਗੱਲ ਚੇਤਾ ਰੱਖਿਓ, ਜੇ ਕੋਈ ਵੀ ਤਾਲੀਮ ਹਾਸਲ ਕਰਨੀ ਹੋਵੇ ਨਾ ਤੇ ਉਹਦੇ ਲਈ ਪਹਿਲਾਂ ਗੁਰੂ ਧਾਰਨ ਕਰਨਾ ਪੈਂਦਾ ਹੈ। ਬੇਨਤੀ ਨੂੰ ਬੜੇ ਧਿਆਨ ਨਾਲ ਸੁਣਿਓ ਜੀ। ਜੇ ਛੱਜੂ ਝੀਰ ਜਿਹਨੂੰ ਸੁਣਦਾ ਸੀ, ਜੋ ਬੋਲ ਵੀ ਸਕਦਾ ਸੀ, ਜੋ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬੈਠਾ ਕੇ ਜਿਹਨੇ ਗੀਤਾ ਦੇ ਅਰਥ ਕਰਕੇ ਦੱਸੇ ਨੇ, ਤੇ ਗੀਤਾ ਤੇ ਉਹੀ ਪੜ੍ਹ ਪਾਵੇਗਾ ਨਾ ਜਿਹਨੇ ਗੀਤਾ ਪਹਿਲਾਂ ਪੜ੍ਹੀ ਹੈ। ਜਿਵੇਂ ਉਹ ਕਹਿੰਦੇ ਨੇ ਕਿ ਜਿਹੜੇ ਸਮਾਜ ਨੇ ਪੜ੍ਹਨ ਤੇ ਸੁਣਨ ਦੇ ਅਧਿਕਾਰ ਖੋਹ ਲਏ ਸਨ, ਗੁਰੂ ਪਾਤਸ਼ਾਹ ਜੀ ਨੇ ਉਹ ਬਖਸ਼ ਦਿੱਤੇ ਸਨ। ਪਹਿਲਾ ਸਵਾਲ ਕਿ ਉਸ ਸਮੇਂ ਸ਼ੂਦਰ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਸੀ, ਧਾਰਮਿਕ ਵਿੱਦਿਆ ਜਿਹੜੀ ਸੀ ਉਹ ਪੰਡਤ ਦੇ ਹੱਥ ਦੇ ਵਿੱਚ ਸੀ, ਤੇ ਕਿਹੜੇ ਪੰਡਤ ਦੇ ਕੋਲ ਬਹਿ ਕੇ ਉਹਨੇ ਗੀਤਾ ਦੇ ਅਰਥ ਸਿੱਖੇ? ਦੂਜੀ ਗੱਲ, ਜੇ ਸਾਡੇ ਜ਼ਿਹਨ ਦੇ ਵਿੱਚ ਆਵੇ ਜੀ ਉਹ ਤੇ ਗੁਰੂ ਦਾ ਸਿੱਖ ਸੀ, ਭਾਈ ਗੁਰਦਾਸ ਜੀ ਤੋਂ ਪੁੱਛੀਏ ਕਿ ਭਾਈ ਗੁਰਦਾਸ ਜੀ, ਬਾਬੇ ਨਾਨਕ ਦੇ ਘਰ ਦੇ ਅੰਦਰ ਗੀਤਾ ਪੜ੍ਹਾਈ ਜਾਂਦੀ ਹੈ, ਸਿਮਰਤੀਆਂ ਦੇ ਪਾਠ ਪੜ੍ਹਾਏ ਜਾਂਦੇ ਨੇ ਕਿ ਬਾਣੀ ਪੜ੍ਹਾਈ ਜਾਂਦੀ ਹੈ? ਭਾਈ ਗੁਰਦਾਸ ਜੀ ਜਵਾਬ ਦੇ ਰਹੇ ਨੇ, ਧਿਆਨ ਨਾਲ ਸੁਣਿਓ ਜੀ। ਭਾਈ ਗੁਰਦਾਸ ਜੀ ਨੇ ਆਖਿਆ, ਸੋਦਰ ਆਰਤੀ ਗਾਵੀਏ, ਅੰਮ੍ਰਿਤ ਵੇਲੇ ਜਾਪ ਉਚਾਰਾ। ਭਾਵ ਸੋਦਰ ਦੇ ਵੇਲੇ, ਸੰਧਿਆ ਦੇ ਵੇਲੇ ਸੋਦਰ ਦੀ ਬਾਣੀ ਪੜ੍ਹਨੀ ਹੈ ਤੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ। ਇਹ ਹਦਾਇਤ ਸੀ ਉਸ ਸਮੇਂ। ਉਸ ਸਮੇਂ ਸਿੱਖ ਨੂੰ ਹਦਾਇਤ ਸੀ ਕਿ ਗੁਰੂ ਦੀ ਬਾਣੀ ਪੜ੍ਹਨੀ ਹੈ। ਜੇ ਗੁਰੂ ਦਾ ਸਿੱਖ ਸੀ ਫਿਰ ਗੁਰੂ ਦੇ ਘਰ ਦੇ ਅੰਦਰ ਤੇ ਜਪਜੀ ਤੇ ਸੋਦਰ ਦੀ ਬਾਣੀ ਦੀ ਗੱਲ ਹੈ।
ਸਤਿਗੁਰੂ ਜੀ ਗੁਰਦੇਵ ਮਹਾਰਾਜ ਜੀ ਕਿਰਪਾ ਰਹਿਮਤ ਕਰਨ। ਅਸੀਂ ਗੱਲ ਕਰਦੇ ਤੇ ਹਾਂ, ਪਰ ਬਿਲਕੁਲ ਅਧੂਰੀ ਜੀ। ਅਸੀਂ ਇਹ ਕਹਿ ਤੇ ਦਿੱਤਾ ਕਿ ਜੀ ਉਹ ਪੜ੍ਹਨਾ ਵੀ ਜਾਣਦਾ ਸੀ ਤੇ ਸੁਣਨਾ ਵੀ ਜਾਣਦਾ ਸੀ, ਭਾਵ ਉਹਨੇ ਧਾਰਮਿਕ ਗ੍ਰੰਥਾਂ ਦੀ ਵਿੱਦਿਆ ਲਈ ਹੋਈ ਸੀ, ਤੇ ਲਈ ਕਿੱਥੋਂ ਸੀ? ਸਵਾਲ ਤੇ ਇਹ ਪੈਦਾ ਹੁੰਦਾ ਹੈ, ਕਿਹੜੇ ਕਿਹੜੇ ਕੂਚੇ ਦੇ ਵਿੱਚ ਬਹਿ ਕੇ, ਕਿਹੜੀ ਗਲੀ ਦੇ ਵਿੱਚ ਬਹਿ ਕੇ, ਕਿਹੜੇ ਗੁਰੂ ਨੂੰ ਧਾਰਨ ਕਰਕੇ ਉਹਨੇ ਇਹ ਵਿੱਦਿਆ ਹਾਸਲ ਕੀਤੀ ਸੀ? ਅਸੀਂ ਆਪਣੀ ਤਰਕ ਦੀ ਬੁੱਧੀ ਦੇ ਉੱਤੇ ਇਹ ਤੇ ਸਾਬਤ ਕਰ ਦਿੱਤਾ ਕਿ ਉਹਨੇ ਗੁਰੂ ਨੇ ਛੜੀ ਨਹੀਂ ਰੱਖੀ, ਉਹ ਪਹਿਲਾਂ ਹੀ ਪੜ੍ਹਿਆ ਲਿਖਿਆ ਸੀ। ਪਰ ਅਸੀਂ ਇਹ ਗੱਲ ਤੋਂ ਅਸਮਰਥ ਰਹਿ ਗਏ, ਕਿਹੜੇ ਗੁਰੂ ਦੇ ਕੋਲ ਬਹਿ ਕੇ ਪੜ੍ਹਿਆ ਸੀ, ਕਿਸ ਥਾਂ ਦੇ ਉੱਤੇ ਪੜ੍ਹਿਆ ਸੀ। ਤੇ ਪੰਡਤ ਜਿਹੜਾ ਸ਼ੂਦਰ ਨੂੰ ਦੇਖ ਕੇ ਹੀ ਭੜਕ ਜਾਂਦਾ ਸੀ, ਉਸ ਪੰਡਤ ਨੂੰ ਪਤਾ ਹੀ ਨਹੀਂ ਚੱਲਿਆ ਕਿ ਸਾਡੇ ਨਗਰ ਦੇ ਅੰਦਰ ਸ਼ੂਦਰ ਜਿਹੜਾ ਸਾਡੇ ਧਰਮ ਦੀ ਵਿੱਦਿਆ ਲਈ ਜਾਂਦਾ। ਕਿ ਸ਼ੂਦਰ ਜਿਹੜਾ ਸੀ, ਸ਼ੂਦਰ ਦੇ ਨਾਲ ਇਤਨਾ ਮਾੜਾ ਵਿਹਾਰ ਕੀਤਾ ਜਾਂਦਾ ਸੀ, ਉਹਦੇ ਗਲ ਦੇ ਵਿੱਚ ਜਾਂ ਹੱਥ ਦੇ ਵਿੱਚ ਟੱਲੀ ਪਕੜੀ ਹੁੰਦੀ ਸੀ ਕਿ ਕਿਤੇ ਬ੍ਰਾਹਮਣ ਅੱਗੇ ਨਿਕਲ ਕੇ ਜਾ ਰਿਹਾ ਹੋਵੇ ਤੇ ਉਹ ਟੱਲੀ ਖੜਕਾ ਦਿੰਦੇ ਸਨ। ਇੱਥੋਂ ਤੱਕ ਕਿ ਬ੍ਰਾਹਮਣ ਅੱਗੇ ਬੈਠਾ ਕੇ ਤੇ ਉਹ ਸ਼ੂਦਰ ਆਪਣੇ ਪੈਰਾਂ ਦੇ ਵਿੱਚੋਂ ਚੱਪਲ ਲਾਹ ਕੇ ਤੇ ਸਿਰ ਦੇ ਉੱਤੇ ਰੱਖ ਕੇ ਜਾਂਦੇ ਹੁੰਦੇ ਸਨ, ਸਿਰ ਦੇ ਉੱਤੇ। ਹੁਣ ਐਸੇ ਪੁਰਖ ਨੂੰ ਪੰਡਤ ਕੀ ਧਰਮ ਦੀ ਵਿੱਦਿਆ ਦੇਣਗੇ? ਨਹੀਂ ਦੇਣਗੇ, ਜਿਨ੍ਹਾਂ ਨੇ ਉਹਨਾਂ ਦੇ ਵਿੱਚੋਂ ਧਰਮ ਦੀ ਵਿੱਦਿਆ ਖੋਹ ਲਈ ਹੋਵੇ। ਸਵਾਲ ਤੇ ਇਹ ਪੈਦਾ ਹੁੰਦਾ ਹੈ, ਉਹਨਾਂ ਨੇ ਧਰਮ ਦੀ ਵਿੱਦਿਆ ਲਈ ਕਿੱਥੋਂ ਫਿਰ? ਜਿਹੜੇ ਗੀਤਾ ਦੇ ਅਰਥ ਕੀਤੇ ਸਨ, ਉਹ ਕਿੱਥੋਂ ਕੀਤੇ ਨੇ, ਕਿਹੜੀ ਥਾਂ ਦੇ ਉੱਤੇ ਬਹਿ ਕੇ ਕੀਤੇ ਨੇ? ਅਸੀਂ ਗੱਲ ਕਹਿ ਤੇ ਦਿੱਤੀ, ਪਰ ਗੱਲ ਬੜੀ ਅਧੂਰੀ ਸੀ। ਸੱਚ ਜਾਣਿਓ ਗੁਰਮੁਖ ਪਿਆਰਿਓ, ਗੁਰਦੇਵ ਮਹਾਰਾਜ ਜੀ ਦੇ ਅੰਦਰ ਬੜੀ ਤਾਕਤ ਹੈ। ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਉਹਦੇ ਸਿਰ ਦੇ ਉੱਤੇ ਛੜੀ ਰੱਖੀ ਨਾ, ਇੱਥੇ ਗੁੰਗੇ ਵੀ ਫਿਰ ਗੀਤਾ ਦੇ ਅਰਥ ਕਰਦੇ ਨੇ। ਇਹ ਹਕੀਕਤ ਹੈ। ਮੇਰੇ ਮਾਲਕ ਜੀ ਆਖਿਆ, ਕਹਿੰਦੇ ਨੇ, ਖਲ ਮੂਰਖ ਤੇ ਪੰਡਤ ਕਰਬੋ।